Harff Punjabi ਨਾਲ ਜੁੜੇ ਵਿਦਿਆਰਥੀ ਦਰਸ਼ਕਾਂ ਦਾ ਸਵਾਗਤ ਕਰਦਿਆਂ ਹੋਇਆਂ ਅੱਜ ਅਸੀਂ ਗੱਲ ਕਰਾਂਗੇ ਪੰਜਾਬ ਦੇ ਮਹਾਨ ਕਲਾਕਾਰ ਪੁਸਤਕ ਦੇ ਵਿੱਚ ਮਹਾਨ ਕਲਾਕਾਰ ਗੁਰਚਰਨ ਸਿੰਘ ਬਾਰੇ, ਜਿਹੜੇ ਕਿ ਇੱਕ ਕੁੰਭਕਾਰ ਸਨ, ਜਿਹੜੇ ਮਿੱਟੀ ਤੋਂ ਬਹੁਤ ਤਰ੍ਹਾਂ ਤਰ੍ਹਾਂ ਦੇ ਡਿਜ਼ਾਈਨ ਤਿਆਰ ਕਰਦੇ ਸਨ ਤੇ ਜਿਨ੍ਹਾਂ ਦਾ ਕਲਾ ਦੀ ਜਗਤ ਵਿੱਚ ਆਪਣਾ ਵੱਖਰਾ ਨਾਮ ਸੀ। ਇਹ ਰੇਖਾ ਚਿੱਤਰ ਬਲਵੰਤ ਗਾਰਗੀ ਹੋਰਾਂ ਨੇ ਲਿਖਿਆ ਹੈ ਤੇ ਬਲਵੰਤ ਗਾਰਗੀ ਨੂੰ ਇੱਕ ਵਾਰ ਲੇਖਕ ਨਾਲ ਮਿਲਣ ਦਾ, ਗੁਰਚਰਨ ਸਿੰਘ ਨਾਲ ਮਿਲਣ ਦਾ ਮੌਕਾ ਵੀ ਮਿਲਿਆ, ਜਿਸ ਕਰਕੇ ਉਹ ਹੋਰ ਕਰੀਬ ਤੋਂ ਉਹਨਾਂ ਨੂੰ ਜਾਣਦੇ ਸਨ। ਤੇ ਜੇ ਅਸੀਂ ਇਹਦੇ ਜਨਮ ਦੀ ਗੱਲ ਕਰੀਏ ਤਾਂ ਗੁਰਚਰਨ ਸਿੰਘ ਦਾ ਜਨਮ 3 ਮਾਰਚ 1898 ਨੂੰ ਸ਼੍ਰੀਨਗਰ ਦੇ ਵਿੱਚ ਹੋਇਆ ਤੇ ਆਪ ਦੇ ਪਿਤਾ ਉਸ ਵੇਲੇ ਮਹਾਰਾਜਾ ਜਿਹੜੇ ਉਸ ਵੇਲੇ ਦੇ ਸੀਗੇ, ਉਹਨਾਂ ਦੇ ਨਾਲ ਨੌਕਰੀ ਕਰਦੇ ਸੀ ਔਰ ਉਹਨਾਂ ਦਾ ਬੜਾ ਵਧੀਆ ਇੱਕ ਸਟੇਟਸ ਸੀ ਆਪ ਦੇ ਪਿਤਾ ਦਾ। ਤੇ ਉਸ ਵੇਲੇ ਉੱਚ ਰਿਆਸਤ ਦੇ ਵਿੱਚ ਉਹ ਉੱਚ ਅਹੁਦੇ ਤੇ ਸਨ ਤੇ ਇਸ ਕਰਕੇ Gurcharan Singh ਨੂੰ ਆਪਣੇ ਘਰੋਂ ਬਹੁਤ ਜ਼ਿਆਦਾ ਸਪੋਰਟ ਮਿਲੀ ਕਿ ਆਪ ਦੇ ਪਿਤਾ ਨੇ BSc ਤੱਕ ਦੀ ਆਪ ਦੀ ਪੜ੍ਹਾਈ ਕਰਵਾਈ, ਕਿਉਂਕਿ ਪਿਤਾ ਖੁਦ ਉੱਚ ਅਹੁਦੇ ਤੇ ਤੈਨਾਤ ਸੀ। BSc ਪਾਸ ਕਰਨ ਤੋਂ ਬਾਅਦ ਇੱਕ ਵਾਰ ਦੀ ਗੱਲ ਗੁਰਚਰਨ ਸਿੰਘ ਦੱਸਦੇ ਨੇ ਕਿ ਉਹਨਾਂ ਨੂੰ ਜੋਤਸ਼ੀ ਨੇ ਭਵਿੱਖਬਾਣੀ ਕੀਤੀ ਕਿ ਜਦੋਂ ਵੀ ਇਹ ਲੜਕਾ ਵੱਡਾ ਹੋਏਗਾ, ਇਹ ਮਿੱਟੀ ਤੋਂ ਪੈਸੇ ਕਮਾਏਗਾ। ਤਾਂ ਪਹਿਲਾਂ ਪਹਿਲ ਤੇ ਗੱਲ ਬਹੁਤ ਉਹਨਾਂ ਨੂੰ ਹੈਰਾਨੀ ਵਾਲੀ ਲੱਗੀ ਕਿ ਕੋਈ ਇਨਸਾਨ ਮਿੱਟੀ ਤੋਂ ਕਿਵੇਂ ਪੈਸੇ ਕਮਾ ਸਕਦਾ ਹੈ। ਪਰ ਹੌਲੀ ਹੌਲੀ ਜਦੋਂ ਉਹ ਕੁੰਭਕਾਰੀ ਦੇ ਵਿੱਚ ਉਸਨੇ ਆਪਣਾ ਵਿਸ਼ੇਸ਼ ਮੁਕਾਮ ਹਾਸਲ ਕਰ ਲਿਆ ਤਾਂ ਉਸਨੂੰ ਜੋਤਸ਼ੀ ਦੀ ਭਵਿੱਖਬਾਣੀ ਤੇ ਵਿਸ਼ਵਾਸ ਆ ਗਿਆ ਤੇ ਇਸ ਤੋਂ ਬਾਅਦ ਉਹ ਜੋਤਸ਼ੀਆਂ ਦੀ ਗੱਲ ਵੀ ਸੱਚ ਮੰਨਣ ਲੱਗ ਪਿਆ। ਸਤੰਬਰ 1918 ਵਿੱਚ BSc ਪਾਸ ਕਰਨ ਤੋਂ ਬਾਅਦ ਥੋੜਾ ਚਿਰ ਗੁਜਰਾਂਵਾਲਾ ਵਿਖੇ ਰਿਹਾ ਗੁਰਚਰਨ ਸਿੰਘ ਤੇ ਉਸ ਤੋਂ ਬਾਅਦ ਗੁਜਰਾਂਵਾਲਾ ਤੋਂ ਬਾਅਦ ਇਹ 1918 ਵਿੱਚ ਦਿੱਲੀ ਜਾ ਕੇ ਉਸਨੇ ਅਬਦੁੱਲਾ ਨਾਂ ਦੇ ਇੱਕ ਵਿਅਕਤੀ ਦੀ ਸ਼ਾਗਿਰਦੀ ਕੀਤੀ, ਉਸ ਦਾ ਸ਼ਾਗਿਰਦ ਬਣ ਗਿਆ, ਉਸ ਦਾ ਵਿਦਿਆਰਥੀ ਬਣ ਗਿਆ ਤੇ ਉਸ ਕੋਲੋਂ ਉਸਨੇ ਕੁਝ ਕੁੰਭਕਾਰੀ ਦੇ ਗੁਣ ਸਿੱਖੇ। ਪਰ ਉਸ ਦਾ ਮਨ ਨਾ ਟਿਕਿਆ ਤੇ ਉਸਨੇ 1919 ਦੇ ਵਿੱਚ ਜਾਪਾਨ ਜਾਣ ਦਾ ਮਨ ਬਣਾ ਲਿਆ। ਜਾਪਾਨ ਗਿਆ ਤੇ ਟੋਕੀਓ ਦੇ ਹਾਇਰ ਟੈਕਨੀਕਲ ਸਕੂਲ ਵਿੱਚ ਭਾਂਡੇ ਬਣਾਉਣ ਦੀ ਸਿਖਲਾਈ ਪ੍ਰਾਪਤ ਕੀਤੀ। ਹੁਣ ਅਸੀਂ ਇਹ ਮੰਨ ਕੇ ਚੱਲ ਰਹੇ ਹਾਂ ਕਿ ਉਸ ਵੇਲੇ ਉਹਦੇ ਅੰਦਰ, ਗੁਰਚਰਨ ਸਿੰਘ ਦੇ ਮਨ ਵਿੱਚ ਇੰਨਾ ਜ਼ਿਆਦਾ ਸਿੱਖਣ ਦਾ ਸ਼ੌਂਕ ਸੀ ਕਿ ਉਸ ਨੂੰ ਉਸ ਵੇਲੇ ਆਪਣਾ ਦੇਸ਼ ਛੱਡ ਕੇ ਦੂਜੇ ਦੇਸ਼ ਜਾ ਕੇ ਵਿੱਦਿਆ ਹਾਸਲ ਕਰਨ ਵਿੱਚ ਉਸਦੇ ਪਿਤਾ, ਜਿਹੜੇ ਕਿ ਮਹਾਰਾਜਾ ਕਸ਼ਮੀਰ ਦੀ ਰਿਆਸਤ ਵਿੱਚ ਮੁਲਾਜ਼ਮ ਸੀ, ਉਹਨਾਂ ਦਾ ਬੜਾ ਯੋਗਦਾਨ ਸੀ। ਟੈਕਨੀਕਲ ਸਕੂਲ ਵਿੱਚ ਭਾਂਡੇ ਬਣਾਉਣ ਦੀ ਸਿੱਖਿਆ ਲੈਣ ਤੋਂ ਬਾਅਦ ਉੱਥੇ ਉਸ ਨੂੰ ਉਸ ਦੀ ਮੁਲਾਕਾਤ ਸੰਸਾਰ ਦੇ ਪ੍ਰਸਿੱਧ ਜਿਹੜੇ ਉਸ ਵੇਲੇ ਦੇ ਕੁੰਭਕਾਰ ਸੀ, ਜਿਹੜੇ ਮਿੱਟੀ ਤੋਂ ਕਲਾਕਾਰੀ ਕਰਦੇ ਸੀ, ਉਹਨਾਂ ਨਾਲ ਉਸ ਦੀ ਮੁਲਾਕਾਤ ਹੋਈ, ਜਿਨ੍ਹਾਂ ਵਿੱਚ ਬਰਨਾਰਡ ਲੀਸ਼ ਤੇ ਕੈਨਕਿਚੀ ਟੋਮੀ ਜਿਹੜੇ ਸੀ, ਉਹਨਾਂ ਤੋਂ ਉਸਨੇ ਬਹੁਤ ਕੁਝ ਸਿੱਖਿਆ। ਤੇ ਇੱਥੋਂ ਸਾਨੂੰ ਇਹ ਪਤਾ ਲੱਗਦਾ ਕਿ ਗੁਰਚਰਨ ਸਿੰਘ ਦੀ ਸਿੱਖਣ ਦੀ ਲਾਲਸਾ ਬਹੁਤ ਸੀ। ਉਹ ਜਿੱਥੋਂ ਕਿਤੇ ਵੀ ਕੋਈ ਗਿਆਨ ਦੀ, ਕੋਈ ਕੰਮ ਦੀ ਗੱਲ ਮਿਲਦੀ, ਉਹ ਜ਼ਰੂਰ ਸਿੱਖਦਾ ਤੇ ਸਾਰੀ ਉਮਰ ਉਸਨੇ ਸਿੱਖਣ ਵਿੱਚ ਹੀ ਆਪਣਾ ਸਮਾਂ ਬਿਤਾਇਆ।
ਉੱਥੇ ਰਹਿੰਦਿਆਂ ਹੀ ਸੋਹੀ ਹਮਾਦਾ ਨਾਂ ਦੇ ਇੱਕ ਕਲਾਕਾਰ ਦਾ ਦੋਸਤ ਬਣ ਗਿਆ, ਜੋ ਉਸ ਕੁੰਭਕਾਰੀ ਦਾ ਸਭ ਤੋਂ ਵੱਡਾ ਕਲਾਕਾਰ ਸੀ, ਉਸਤਾਦ ਸੀ। ਉਸ ਤੋਂ ਉਸਨੇ ਬਹੁਤ ਕੁਝ ਸਿੱਖਿਆ। ਤੇ ਫਿਰ ਉਹ ਜਾਪਾਨ ਤੋਂ ਫਿਰ 3 ਮਹੀਨੇ ਵਾਸਤੇ ਕੋਰੀਆ ਵਿੱਚ ਗਿਆ 1920 ਵਿੱਚ। ਕੋਰੀਆ ਜਾ ਕੇ ਉਸਨੇ ਆਪਣੀ ਕਲਾ ਨੂੰ ਥੋੜ੍ਹਾ ਹੋਰ ਨਿਖਾਰਿਆ ਤੇ ਕੋਰੀਅਨ ਟਾਈਲਾਂ ਉੱਪਰ ਕਲਾਕ੍ਰਿਤੀ ਕਰਨੀ ਸਿੱਖੀ। ਕੋਰੀਅਨ ਟਾਈਲਾਂ ਉੱਪਰ ਕਲਾਕ੍ਰਿਤੀ ਸਿੱਖ ਕੇ ਉਹਦੇ ਅੰਦਰ ਕਲਾ ਪ੍ਰਤੀ ਵਿਸ਼ਾਲਤਾ ਆ ਗਈ ਤੇ ਉਸਨੇ ਜਦੋਂ 1922 ਵਿੱਚ ਜਾਪਾਨ ਵਾਪਸ ਆਇਆ ਤੇ ਫਿਰ ਜਾਪਾਨ ਤੋਂ ਜਦੋਂ ਮੁੜਿਆ, ਭਾਰਤ ਵਿੱਚ ਆਇਆ ਤੇ ਦਿੱਲੀ ਆ ਕੇ ਇੱਕ ਕਾਰਖਾਨੇਦਾਰ ਕੋਲ ਆ ਕੇ ਕੰਮ ਕਰਨ ਲੱਗਾ। ਕੁੰਭਕਾਰੀ ਦਾ ਕੰਮ, ਕੋਰੀਅਨ ਟਾਈਲਾਂ ਦਾ ਕੰਮ, ਜੋ ਵੀ ਉਸਨੂੰ ਕੰਮ ਮਿਲਦਾ ਉਹ ਕਰ ਲੈਂਦਾ। ਤੇ ਇਸੇ ਦਰਮਿਆਨ ਉਸਦੇ ਮਾਲਕ ਨੇ, ਕਾਰਖਾਨੇ ਦੇ ਮਾਲਕ ਨੇ ਉਸਨੂੰ ਮਿਹਨਤੀ ਜਾਣ ਕੇ, ਉਸਨੂੰ ਚੰਗਾ ਇਮਾਨਦਾਰ ਵਿਅਕਤੀ ਜਾਣ ਕੇ ਆਪਣੀ ਧੀ ਦਾ ਵਿਆਹ ਉਸ ਨਾਲ ਕਰ ਦਿੱਤਾ। ਤੇ ਇਸੇ ਕਾਰਖਾਨੇ ਵਿੱਚ 16 ਸਾਲ ਗੁਰਚਰਨ ਸਿੰਘ ਨੇ ਟਾਈਲਾਂ, ਜਾਲੀਆਂ, ਟਰੈਲੀਆਂ ਬਣਾਉਣੀਆਂ ਸਿੱਖੀਆਂ, ਜੋ ਨਵੀਂ ਦਿੱਲੀ ਦੀਆਂ ਵੱਖ-ਵੱਖ ਇਮਾਰਤਾਂ ਵਿੱਚ ਵਰਤੀਆਂ ਗਈਆਂ। ਇਸ ਪ੍ਰਕਾਰ ਉਸਨੇ ਛੋਟੀ ਜਿਹੀ ਆਪਣੀ ਕਲਾਕਾਰੀ ਤੋਂ ਸ਼ੁਰੂ ਕਰਕੇ ਵੱਡੇ ਲੈਵਲ ਤੇ ਆਪਣੀ ਕਲਾ ਨੂੰ ਫੈਲਾਇਆ। 1939 ਦੇ ਵਿੱਚ ਜਦੋਂ ਵਿਸ਼ਵ ਯੁੱਧ ਛਿੜ ਗਿਆ ਤਾਂ ਉਹ ਫਿਰ ਦਿੱਲੀ ਤੋਂ ਲਾਹੌਰ ਚਲਾ ਗਿਆ ਤੇ ਉੱਥੇ ਜਾ ਕੇ ਉਸਨੇ ਨੌਕਰੀ ਕਰਨ ਦਾ ਮਨ ਬਣਾ ਲਿਆ। ਪੰਜਾਬ ਗੌਰਮੈਂਟ ਦੀ ਪੋਟਰੀ ਏਜੰਸੀ ਦਾ ਇੰਚਾਰਜ ਬਣ ਗਿਆ ਤੇ ਇੱਥੇ ਹੀ ਭਾਂਡੇ ਬਣਾਉਣ ਦੀ ਕਲਾ ਦੇ ਸਕੂਲ ਤੇ ਖੋਜ ਕੇਂਦਰ ਦਾ ਉਹ ਇੰਚਾਰਜ ਬਣ ਗਿਆ ਜਾਂ ਮੁਖੀ ਬਣ ਗਿਆ। ਦੇਸ਼ ਵੰਡ ਤੋਂ ਉਦੋਂ ਉਸੇ ਸਮੇਂ ਫਿਰ 1947 ਚ ਦੇਸ਼ ਵੰਡ ਹੋ ਗਈ। ਦੇਸ਼ ਵੰਡ ਪਿੱਛੋਂ ਅੰਬਾਲੇ ਆ ਗਿਆ। ਇੱਥੇ ਆ ਕੇ ਉਸਨੇ ਕੁੰਭਕਾਰੀ ਦੀ ਕਲਾ ਦੇ ਜਿਹੜੇ ਡਿਜ਼ਾਈਨ ਹਨ, ਉਹਨਾਂ ਵਿੱਚ ਨਵੇਂ ਤਜਰਬੇ ਕੀਤੇ ਤੇ 1952 ਵਿੱਚ ਰਿਟਾਇਰ ਹੋ ਕੇ ਦਿੱਲੀ ਬਲੂ ਆਰਟ ਗੈਲਰੀ ਨਾਂ ਦੀ ਵਰਕਸ਼ਾਪ ਉਸਨੇ ਕਾਇਮ ਕੀਤੀ। ਮਤਲਬ ਉਹ ਇੱਕ ਜਗ੍ਹਾ ਤੇ ਟਿਕ ਕੇ ਨਹੀਂ ਰਿਹਾ। ਜਿੱਥੇ ਜਿੱਥੇ ਉਸਨੂੰ ਕਲਾ ਦੇ ਬਾਰੇ ਕੁਝ ਨਵਾਂ ਸਿੱਖਣ ਨੂੰ ਮਿਲਦਾ ਸੀ, ਉੱਥੇ ਉੱਥੇ ਉਹ ਜਾ ਕੇ ਆਪਣੀ ਕਲਾਕ੍ਰਿਤੀ ਕਰਦਾ। ਉਹਦੇ ਜਿਹੜੇ ਗਾਹਕ ਸੀ, ਜਿਹੜੀ ਉਹ ਕਲਾਕ੍ਰਿਤੀ ਕਰਦਾ ਸੀ, ਉਹਦੇ ਗਾਹਕ ਯੂਰਪੀਨ ਲੋਕ ਵੀ ਸਨ। ਉਹ ਬਹੁਤ ਸਾਰੇ ਭਾਂਡਿਆਂ ਤੇ ਵੀ, ਜਿਹੜੇ ਬਰਤਨਾਂ ਦੇ ਉੱਪਰ ਵੀ ਬੜੀ ਡਿਜ਼ਾਈਨਿੰਗ ਕਰਦਾ ਸੀ। ਉਸਦੇ ਬਹੁਤ ਸਾਰੇ ਜਿਹੜੇ ਦੋਸਤ ਸੀ ਜਾਂ ਕਹਿ ਲਓ ਗਾਹਕ ਸਨ ਉਸਦੇ ਕੋਲੋਂ, ਉਹ ਯੂਰਪੀਨ ਸਨ। ਯੂਰਪੀਨ ਘਰਾਂ ਦੇ ਵਿੱਚ ਉਹਦੇ ਬਹੁਤ ਸਾਰੇ ਭਾਂਡੇ ਵਰਤੇ ਜਾਂਦੇ ਸੀ, ਪਰ ਹੌਲੀ ਹੌਲੀ ਭਾਰਤੀ ਘਰਾਂ ਵਿੱਚ ਵੀ ਉਸ ਦੀ ਪ੍ਰਸਿੱਧੀ ਹੋ ਗਈ, ਕਿਉਂਕਿ ਉਸਦੇ ਭਾਂਡਿਆਂ ਦੀ ਕੀਮਤ ਬਹੁਤ ਜ਼ਿਆਦਾ ਨਹੀਂ ਸੀ। ਇਸ ਪ੍ਰਕਾਰ ਜਿਹੜਾ ਗੁਰਚਰਨ ਸਿੰਘ ਹੈ, ਉਸਦੇ ਜੀਵਨ ਦਾ ਮਨੋਰਥ ਹੀ ਕੁੰਭਕਾਰੀ ਸੀ ਤੇ ਉਹ ਇੱਕ ਰੁਜ਼ਗਾਰ ਦਾ ਸਾਧਨ ਨਹੀਂ ਸੀ ਇਕੱਲਾ ਉਹਦੇ ਵਾਸਤੇ, ਇਹ ਉਹਦਾ ਜਨੂੰਨ ਸੀ। ਉਹ ਕੁਛ ਇਸ ਖੇਤਰ 'ਚ ਕਰਨਾ ਚਾਹੁੰਦਾ ਸੀ ਤੇ ਉਹਨੇ ਕੀਤਾ ਵੀ। ਉਸ ਤੋਂ ਬਾਅਦ ਉਹ ਕੇਵਲ ਪੈਸੇ ਕਮਾਉਣਾ ਇਹਦਾ ਨਹੀਂ ਸ਼ੌਕ ਨਾਲ ਉਸਨੇ ਕੀਤਾ, ਉਹ ਬੜਾ ਦਰਿਆ ਦਿਲ ਬੰਦਾ ਸੀ। ਜੇਕਰ ਕੋਈ ਵਿਅਕਤੀ ਉਹਦੀ ਕਲਾ ਦਾ ਪ੍ਰਸ਼ੰਸਾ ਕਰਦਾ ਤੇ ਉਸ ਕੋਲ ਪੈਸੇ ਨਾ ਹੁੰਦੇ, ਤਾਂ ਉਹ ਕਈ ਵਾਰ ਕੋਈ ਚੀਜ਼ ਉਸ ਤਰ੍ਹਾਂ ਵੀ ਫੜਾ ਦਿੰਦਾ ਕਿ ਕੋਈ ਗੱਲ ਨਹੀਂ, ਤੂੰ ਇਹ ਲੈ ਲੈ, ਤੈਨੂੰ ਵਧੀਆ ਲੱਗਿਆ ਤਾਂ। ਇਹ ਉਹਦੀ ਦਰਿਆ ਦਿਲੀ ਸੀ। ਉਹ ਕੁੰਭਕਾਰੀ ਤੋਂ ਬਹੁਤ ਆਨੰਦ ਵੀ ਮਹਿਸੂਸ ਕਰਦਾ ਸੀ ਤੇ ਉਹ ਕਹਿੰਦਾ ਸੀ ਵੀ ਜਿਹੜਾ ਕਲਾਕਾਰ ਹੈ, ਉਹ ਆਪਣੇ ਜਜ਼ਬੇ ਦਾ ਪ੍ਰਗਟਾਵਾ ਕਰਦਾ ਜਦੋਂ ਕੋਈ ਕਲਾਕਾਰੀ ਕਰਦਾ ਹੈ। ਇਸ ਤਰ੍ਹਾਂ ਗੁਰਚਰਨ ਸਿੰਘ ਦਾ ਜਿਹੜਾ ਜੀਵਨ ਸੀ, ਉਸ ਦੇ ਵਿੱਚ ਬਹੁਤ ਸਾਰੇ ਉਹਦੇ ਵਿਚਾਰ ਸੀ, ਜਿਹੜੇ ਸਿਧਾਂਤ ਸੀ। ਉਹ ਪਹਿਲਾ ਸੀ ਕਿ ਉਹ ਪਲਾਸਟਿਕ ਦੇ ਘਟੀਆਪਣ ਬਾਰੇ ਗੱਲ ਕਰਦਾ ਤੇ ਕਹਿੰਦਾ ਕਿ ਭਾਰਤੀ ਘਰਾਂ ਵਿੱਚ ਪਲਾਸਟਿਕ ਨੇ ਆਪਣਾ ਬੜਾ ਦਬਦਬਾ ਬਣਾ ਲਿਆ ਹੈ, ਜਿਸ ਕਰਕੇ ਲੋਕ ਮਿੱਟੀ ਦੇ ਭਾਂਡਿਆਂ ਪ੍ਰਤੀ ਸੁਚੇਤ ਨਹੀਂ ਹਨ। ਗੇਰੂਆ ਰੰਗ ਦੇ ਜਿਹੜੇ ਰੰਗ ਉਹ ਜ਼ਿਆਦਾ ਕਰਕੇ ਆਪਣੇ ਭਾਂਡਿਆਂ ਤੇ, ਆਪਣੀ ਕਲਾ ਤੇ, ਟਾਈਲਾਂ ਤੇ ਵਰਤਦਾ ਸੀ ਗੇਰੂਆ ਰੰਗ, ਕਿਉਂਕਿ ਹੜੱਪਾ ਤੇ ਮੋਹਿੰਜੋਦਾਰੋ ਤੋਂ ਪ੍ਰਭਾਵਿਤ ਸੀ, ਜਿੱਥੇ ਕਿ ਗੇਰੂਆ ਰੰਗ ਵਰਤਿਆ ਜਾਂਦਾ ਸੀ। ਉਹ ਚੀਨੀ ਮਿੱਟੀ ਦੀ ਵਰਤੋਂ ਵਧੇਰੇ ਕਰਦਾ ਸੀ, ਕਿਉਂਕਿ ਉਸਨੂੰ ਲੱਗਦਾ ਸੀ ਉਹਦੇ ਨਾਲ ਵਧੇਰੇ ਚਮਕ ਵੀ ਆਉਂਦੀ ਹੈ ਤੇ ਉਹਦੇ ਨਾਲ ਡਿਜ਼ਾਈਨਿੰਗ ਕਰਨ ਵਿੱਚ ਜ਼ਿਆਦਾ ਵਧੀਆ ਲੱਗਦਾ ਹੈ। ਉਹ ਮੰਨਦਾ ਸੀ ਕਿ ਹਲਕੀ ਅੱਗ ਤੇ ਬਣੇ ਖਾਣੇ ਜਿਹੜੇ ਹਨ, ਜ਼ਿਆਦਾ ਸਿਹਤ ਲਈ ਚੰਗੇ ਹੁੰਦੇ ਆ, ਤੇ ਉਸਨੂੰ ਲੱਗਦਾ ਸੀ ਕਿ ਪੁਰਾਣੇ ਸਮੇਂ 'ਚ ਘਰਾਂ ਦੇ ਵਿੱਚ ਮਿੱਟੀ ਦੇ ਭਾਂਡਿਆਂ 'ਚ ਖਾਣਾ ਬਣਦਾ ਸੀ, ਜਿਸ ਕਰਕੇ ਲੋਕ ਜ਼ਿਆਦਾ ਜਿਹੜਾ ਨਿਊਟ੍ਰੀਸ਼ੀਅਸ ਜਾਂ ਕਹਿ ਲਓ ਕਿ ਬੜਾ ਪੌਸ਼ਟਿਕ ਖਾਣਾ ਖਾਂਦੇ ਸੀ। ਉਹ ਰੱਬ ਉੱਤੇ ਬਹੁਤ ਵਿਸ਼ਵਾਸ ਕਰਦਾ ਸੀ ਤੇ ਰੱਬ ਬਾਰੇ ਉਹਦੇ ਵਿਚਾਰ ਸਨ ਕਿ ਰੱਬ ਮਨੁੱਖ ਨੂੰ ਇੱਕ ਤਾਕਤ ਦਿੰਦਾ ਹੈ, ਇੱਕ ਹਿੰਮਤ ਦਿੰਦਾ ਹੈ। ਤੇ ਉਹ ਕਹਿੰਦਾ ਸੀ ਕਿ ਮੇਰਾ ਰੱਬ ਵਿੱਚ ਵਿਸ਼ਵਾਸ ਕਿਸੇ ਬੌਧਿਕ ਵਾਦ ਵਿਵਾਦ ਵਿੱਚੋਂ ਨਹੀਂ ਨਿਕਲਿਆ, ਮੇਰੀ ਆਤਮਾ ਦੀ ਆਵਾਜ਼ ਹੈ। ਉਹ ਕਹਿੰਦਾ, ਰੱਬ ਮਹਾਨ ਸਿਰਜਣਹਾਰ ਆ ਤੇ ਮੈਂ ਉਸ ਦਾ ਪੈਰੋਕਾਰ ਹਾਂ, ਰੱਬ ਮੇਰਾ ਪਰਮ ਮਿੱਤਰ ਹੈ। ਇਸ ਤੋਂ ਬਾਅਦ ਉਹ ਕਲਾ ਰਾਹੀਂ ਜਜ਼ਬੇ ਦਾ ਪ੍ਰਗਟਾਵਾ ਕਰਦਾ। ਜਿਵੇਂ ਮੈਂ ਪਹਿਲਾਂ ਵੀ ਗੱਲ ਕੀਤੀ, ਉਹ ਕਹਿੰਦਾ ਸੀ ਕਿ ਜਦੋਂ ਵੀ ਕੋਈ ਕਲਾਕਾਰ ਆਪਣੀ ਕਲਾ ਚਿੱਤਰਦਾ ਹੈ ਤਾਂ ਆਪਣੇ ਜਜ਼ਬੇ ਦਾ ਪ੍ਰਗਟਾਵਾ ਕਰਦਾ ਹੈ। ਉਹ ਕਹਿੰਦਾ, ਕਲਾਕਾਰ ਜੇ ਤੁਹਾਨੂੰ ਕੋਈ ਮੱਗ ਦੇ ਉੱਪਰ, ਕਿਸੇ ਕੇਤਲੀ ਦੇ ਉੱਪਰ, ਕਿਸੇ ਤਰ੍ਹਾਂ ਦੇ ਗਲਾਸ ਦੇ ਉੱਪਰ ਕੋਈ ਡਿਜ਼ਾਈਨ ਬਣਾਉਂਦਾ ਹੈ ਤੇ ਇੱਕ ਤਰ੍ਹਾਂ ਨਾਲ ਆਪਣੇ ਪਿਆਰ ਦਾ ਸੁਨੇਹਾ, ਆਪਣੀ ਕਲਾ ਦਾ ਸੁਨੇਹਾ ਤੁਹਾਡੇ ਤੱਕ ਪਹੁੰਚਾਉਂਦਾ ਹੈ। ਬੇਸ਼ੱਕ ਉਸ ਤੋਂ ਉਹਨੂੰ ਪੈਸੇ ਵੀ ਮਿਲਦੇ ਆ, ਪਰ ਉਸ ਨੂੰ ਸੰਤੁਸ਼ਟੀ ਵੀ ਮਿਲਦੀ ਹੈ। ਉਹ ਮੌਤ ਬਾਰੇ ਬਹੁਤ ਬੇਖੌਫ ਸੀ। ਉਹ ਕਹਿੰਦਾ ਸੀ, ਮੈਨੂੰ ਮੌਤ ਤੋਂ ਕਦੇ ਡਰ ਨਹੀਂ ਲੱਗਦਾ, ਮੈਂ ਜ਼ਿੰਦਗੀ ਚੰਗੀ ਤਰ੍ਹਾਂ ਭੋਗੀ ਹੈ। ਨਾਲ ਹੀ ਕਹਿੰਦਾ ਸੀ, ਮੈਂ ਹਸਪਤਾਲ ਵਿੱਚ ਨਹੀਂ ਮਰਨਾ ਚਾਹੁੰਦਾ, ਨਾ ਹੀ ਬਿਮਾਰੀ ਨਾਲ, ਤੇ ਬੁਢਾਪੇ ਵਿੱਚ ਅਪਾਹਜ ਬਣ ਕੇ ਵੀ ਮੈਂ ਨਹੀਂ ਮਰਨਾ ਚਾਹੁੰਦਾ। ਮੈਂ ਪੱਕੇ ਹੋਏ ਫਲ ਵਾਂਗ ਹਾਂ, ਟਹਿਣੀ ਤੋਂ ਡਿੱਗਣ ਲਈ ਤਿਆਰ ਹਾਂ। ਨਾਲ ਹੀ ਉਹ ਕਹਿੰਦਾ, ਅਜਿਹੀ ਮੌਤ ਖੂਬਸੂਰਤ ਹੈ, ਜਦੋਂ ਮੇਰਾ ਰੱਬ ਮੈਨੂੰ ਬੁਲਾਏਗਾ, ਮੈਨੂੰ ਤਿਆਰ ਰਹਿਣਾ ਚਾਹੀਦਾ ਹੈ। ਉਹ ਜ਼ਿੰਦਗੀ ਤੋਂ ਬਹੁਤ ਸੰਤੁਸ਼ਟ ਸੀ, ਕਿਉਂਕਿ ਕਦੀ ਵੀ ਜ਼ਿੰਦਗੀ 'ਚ ਉਹਨੇ ਬੇਈਮਾਨੀ, ਠੱਗੀ ਜਾਂ ਕੋਈ ਕਿਸੇ ਤਰ੍ਹਾਂ ਦਾ ਕਿਸੇ ਦਾ ਨੁਕਸਾਨ ਨਹੀਂ ਸੀ ਕੀਤਾ, ਜਿਸ ਕਰਕੇ ਮੌਤ ਪ੍ਰਤੀ ਵੀ ਉਹਦੇ ਮਨ ਦੇ ਵਿੱਚ ਕੋਈ ਵੀ ਗਿਲਾ ਨਹੀਂ ਸੀ, ਜ਼ਿੰਦਗੀ ਪ੍ਰਤੀ ਭਰਿਆ ਸੀ, ਖੁਸ਼ ਸੀ।
ਉਹ ਗੌਰਮੈਂਟ ਦੇ, ਸਰਕਾਰ ਦੇ ਵਿਹਾਰ ਤੋਂ ਨਾਰਾਜ਼ ਸੀ, ਕਿਉਂਕਿ ਜਦੋਂ ਉਸਨੇ ਦਿੱਲੀ ਵਿੱਚ ਆਪਣੀ Blue Art Gallery, Blue Art Pottery ਖੋਲ੍ਹੀ ਤੇ ਸਰਕਾਰ ਨੇ ਉਸ ਨੂੰ ਬਹੁਤ ਵਾਰ ਤਾੜਨਾ ਦਿੱਤੀ ਕਿ ਉਹ ਪ੍ਰਦੂਸ਼ਣ ਫੈਲਾਉਂਦਾ ਆ, ਉਸ ਨੂੰ ਆਪਣੀ ਇਹ ਪੋਟਰੀ ਕਿਸੇ ਹੋਰ ਜਗ੍ਹਾ ਤੇ ਲੈ ਜਾਣੀ ਚਾਹੀਦੀ ਹੈ, ਤਾਂ ਉਸ ਨੂੰ ਆਪਣੀ ਜਿਹੜੀ ਭਾਂਡਿਆਂ ਵਾਲੀ ਫੈਕਟਰੀ ਹੈ ਉਹਨੂੰ ਬਦਲ ਲੈਣਾ ਚਾਹੀਦਾ ਹੈ। ਤਾਂ ਉਹ ਕਹਿੰਦਾ ਹੈ ਕਿ ਸਰਕਾਰ ਇਸ ਵੱਲੋਂ ਕਿਉਂ ਨਹੀਂ ਸੁਚੇਤ ਕਿ ਜਿਹੜੀਆਂ ਮੋਟਰਾਂ ਗੱਡੀਆਂ ਦਾ ਧੂੰਆਂ ਆ ਉਹ ਕਿੰਨਾ ਪ੍ਰਦੂਸ਼ਣ ਕਰਦਾ। ਕਹਿੰਦਾ ਉਹਦੇ ਵੱਲ ਤਾਂ ਸਰਕਾਰ ਦਾ ਧਿਆਨ ਨਹੀਂ ਹੈ, ਪਰ ਬਾਰ-ਬਾਰ ਇੱਕ ਕਲਾਕਾਰ ਨੂੰ ਸਰਕਾਰ ਕਿਉਂ ਪਰੇਸ਼ਾਨ ਕਰਦੀ। ਉਹ ਨੋਰਾ ਰਿਚਰਡ ਤੋਂ ਬਹੁਤ ਪ੍ਰਭਾਵਿਤ ਸੀ, ਕਿਉਂਕਿ ਨੋਰਾ ਰਿਚਰਡ ਕਲਾਕਾਰਾਂ ਦੀ ਕਦਰਦਾਨ ਸੀ। ਅੰਦਰੇਟਾ ਦੇ ਵਿੱਚ ਨੋਰਾ ਰਿਚਰਡ ਨੇ ਉਹਨੂੰ ਇੱਕ ਵਾਰ ਆਪਣੇ ਕੋਲ ਸੱਦਿਆ ਵੀ ਸੀ ਤੇ ਆਪਣੇ ਨੌਕਰ ਨੂੰ ਜਾਂ ਆਪਣੇ ਸਹਾਇਕ ਨੂੰ ਕਿਹਾ ਸੀ ਕਿ ਉਹ ਜਾ ਕੇ ਉਸਨੂੰ ਇਸ ਜਗ੍ਹਾ ਦਿਖਾ ਦੇਵੇ ਜਿੱਥੇ ਉਹ ਆਪਣਾ ਸਟੂਡੀਓ ਬਣਾ ਸਕਦਾ ਹੈ। ਤੇ ਉਸਨੇ, ਨੋਰਾ ਰਿਚਰਡ ਨੇ ਉਸਨੂੰ ਜਗ੍ਹਾ ਦਿੱਤੀ ਜਿਸ ਉੱਪਰ ਉਸਨੇ ਸਟੂਡੀਓ ਬਣਾਇਆ ਤੇ ਉੱਥੇ ਵੀ ਉਸਨੇ ਜਾ ਕੇ ਆਪਣੇ ਕਲਾਕ੍ਰਿਤੀ ਕੀਤੀ, ਆਪਣੇ ਭਾਂਡਿਆਂ ਦਾ, ਆਪਣੀ ਕਲਾ ਦਾ ਮੁਜ਼ਾਹਰਾ ਕੀਤਾ। ਉਹ ਸਮਝਦਾ ਸੀ ਕਿ ਕਲਾ ਰਾਹੀਂ ਸੰਸਕ੍ਰਿਤੀ ਦਾ ਵਿਕਾਸ ਹੁੰਦਾ ਹੈ। ਉਹ ਕਹਿੰਦਾ ਹੈ ਕਿ ਜੇਕਰ ਤੁਸੀਂ ਕਿਸੇ ਵੀ ਮੁਲਕ ਦੀ ਕਲਾ ਦੇ ਕਲਾਕਾਰਾਂ ਦੀ ਕੋਈ ਤੁਸੀਂ ਜੇਕਰ ਕਲਾਕ੍ਰਿਤੀਆਂ ਇਕੱਠੀਆਂ ਕਰ ਲਵੋ ਤਾਂ ਤੁਸੀਂ ਉਸ ਮੁਲਕ ਦੇ ਇਤਿਹਾਸ ਤੋਂ ਵਾਕਿਫ ਹੋ ਜਾਂਦੇ ਹੋ, ਉਸ ਮੁਲਕ ਦੇ ਕਦੋਂ ਕਦੋਂ ਕੀ ਹੁੰਦਾ ਰਿਹਾ, ਕਦੋਂ ਕਦੋਂ ਕਿਹੜਾ ਉੱਥੇ ਯੁੱਗ ਆਉਂਦਾ ਰਿਹਾ, ਉਸ ਦੀ ਕਲਾ ਤੋਂ ਵੀ ਪਤਾ ਲੱਗ ਜਾਂਦਾ ਹੈ। ਇਸ ਪ੍ਰਕਾਰ ਜਿਹੜਾ ਗੁਰਚਰਨ ਸਿੰਘ ਹੈ ਉਸ ਦਾ ਆਪਣੇ ਦੇਸ਼ ਪ੍ਰਤੀ, ਆਪਣੇ ਵਤਨ ਪ੍ਰਤੀ ਤਾਂ ਪਿਆਰ ਸੀ, ਨਾਲ ਹੀ ਕਲਾ ਪ੍ਰਤੀ। ਹੁਣ ਜੇ ਅਸੀਂ ਨਾਇਕ ਦੇ ਤੌਰ ਤੇ ਉਸ ਦੀ ਪਰਖ ਕਰੀਏ ਤੇ ਅਸੀਂ ਕਹਿ ਸਕਦੇ ਹਾਂ ਕਿ ਗੁਰਚਰਨ ਸਿੰਘ ਜਿਹੜਾ ਕਲਾਕਾਰ ਹੈ ਉਹ ਕੁੰਭਕਾਰੀ ਪ੍ਰਤੀ ਬੜਾ ਜਨੂਨੀ ਸੀ, ਕੁੰਭ ਕਲਾ ਦਾ ਪ੍ਰੇਮੀ ਸੀ। ਉਹ ਮਿੱਟੀ ਤੋਂ ਕਈ ਤਰ੍ਹਾਂ ਦੇ ਡਿਜ਼ਾਈਨ ਤਿਆਰ ਕਰ ਲੈਂਦਾ ਸੀ ਤੇ ਚੀਨੀ ਦੇ ਬਰਤਨਾਂ ਵਿੱਚ ਉਹ ਬੜਾ ਮਾਹਰ ਸੀ। ਬੇਸ਼ੱਕ ਉਸਨੇ ਕਾਰਖਾਨਿਆਂ ਦੇ ਵਿੱਚ ਨਵੇਂ-ਨਵੇਂ ਤਜਰਬੇ ਕੀਤੇ, ਪਰ ਹੱਥੀਂ ਕੰਮ ਕਰਕੇ ਉਸਨੂੰ ਬੜਾ ਚੰਗਾ ਲੱਗਦਾ ਸੀ। ਉਹ ਕੁੰਭਕਾਰੀ ਪ੍ਰਤੀ ਬੜੀ ਇਤਿਹਾਸਕ ਸੂਝ ਸਮਝ ਰੱਖਣ ਵਾਲਾ ਸੀ। ਇਸੇ ਕਰਕੇ ਉਸਨੇ ਜਾਪਾਨ ਵਿੱਚੋਂ ਸਿੱਖਿਆ ਹਾਸਲ ਕੀਤੀ, ਫਿਰ ਕੋਰੀਆ ਚੋਂ ਕੀਤੀ। ਤਾਂ ਹਰ ਵੇਲੇ ਸਿੱਖਣ ਦੀ ਉਸਦੀ ਲਾਲਸਾ ਸੀ। ਰੱਬ ਵਿੱਚ ਉਸਦਾ ਅਟਲ ਵਿਸ਼ਵਾਸ ਸੀ। ਉਹ ਮੌਤ ਤੋਂ ਬਿਲਕੁਲ ਨਹੀਂ ਡਰਦਾ ਸੀ। ਅਲੱਗ-ਅਲੱਗ ਕਲਾਕਾਰਾਂ ਤੋਂ ਸਿੱਖਣ ਦੀ ਲਾਲਸਾ ਰੱਖਦਾ ਸੀ ਤੇ ਕਲਾ ਵਿੱਚ ਪਾਰੰਪਰਿਕ ਤਜਰਬੇ ਕਰਨ ਦਾ ਚਾਹਵਾਨ ਸੀ ਤੇ ਕਲਾਕਾਰਾਂ ਦਾ ਕਦਰਦਾਨ ਸੀ। ਇਸ ਪ੍ਰਕਾਰ ਇਸ ਸਮੁੱਚੇ ਲੈਸਨ ਦੇ ਵਿੱਚ ਜਦੋਂ ਤੁਸੀਂ ਨਾਇਕ ਦੇ ਤੌਰ ਤੇ ਪਰਖੋਗੇ ਤਾਂ ਵੀ ਪੂਰੇ ਜੀਵਨ ਦੀਆਂ ਘਟਨਾਵਾਂ ਵੀ ਨਾਲ ਨਾਲ ਦੱਸਾਂਗੇ ਤੇ ਜੇਕਰ ਤੁਸੀਂ ਵਿਸ਼ਾ ਲਿਖੋਗੇ ਤਾਂ ਵੀ ਜੀਵਨ ਦੀਆਂ ਘਟਨਾਵਾਂ ਲਿਖਾਂਗੇ। ਤੇ 20 ਅੰਕਾਂ ਦੇ ਅਨੁਸਾਰ ਇਸ ਪ੍ਰਸ਼ਨ ਨੂੰ 4 ਤੋਂ 5 ਪੰਨਿਆਂ ਤੱਕ ਤੁਸੀਂ ਲਿਖ ਕੇ ਆਪਣਾ ਇਸ ਦੇ ਵਿੱਚ ਵਧੀਆ ਤਰ੍ਹਾਂ ਆਪਣੀ ਵਿਦਵਤਾ ਦਾ ਪ੍ਰਦਰਸ਼ਨ ਕਰ ਸਕਦੇ ਹੋ। ਵੀਡੀਓ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ।